ਬਲਾਕ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੇ ਸਫਦਰਪੁਰ, ਅਮਰਤਪੁਰ, ਅਰਾਈਆਂ ਝੁੱਗੀਆਂ, ਡੋਗਰਾਂ, ਝੁੱਗੀਆਂ ਤੇ ਫਤਿਹ ਅਲੀ ਖਾਂ ਪਿੰਡਾਂ ਵਿਖੇ ਬਿਆਸ ਦਰਿਆ ਦੇ ਕਹਿਰ ਕਾਰਨ ਲੋਕ ਖੌਫਜ਼ਦਾ ਹਨ। ਇਨ੍ਹਾਂ ਪਿੰਡਾਂ ਦੀ ਦਰਿਆ ਕਿਨਾਰੇ ਤੇ ਪੈਂਦੀ ਜ਼ਮੀਨ ਨੂੰ ਦਰਿਆ ਬਿਆਸ ਨੇ ਪਿਛਲੇ ਕਈ ਦਿਨਾਂ ਤੋਂ ਖੋਰਾ ਲਗਾਇਆ ਹੈ, ਜਿਸ ਕਾਰਨ ਇਨ੍ਹਾਂ ਪਿੰਡਾਂ ਦੀ ਸੈਂਕੜੇ ਏਕੜ ਵਾਹੀਯੋਗ ਜ਼ਮੀਨ ਦਰਿਆ ਬੁਰਦ ਹੋ ਚੁੱਕੀ ਹੈ। ਪਰ ਹਾਲੇ ਤੱਕ ਸਰਕਾਰ ਨੇ ਕਿਸਮਤ ਦੇ ਮਾਰੇ ਇਹਨਾਂ ਲੋਕਾਂ ਦੀ ਬਾਂਹ ਨਹੀਂ ਫੜੀ। ajit ਦੀ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਬਿਆਸ ਦਰਿਆ ਦਾ ਤੇਜ਼ ਵਹਿੰਦਾ ਪਾਣੀ ਕਹਿਰ ਮਚਾ ਰਿਹਾ ਹੈ ਅਤੇ ਦੇਖਦਿਆਂ ਹੀ ਦੇਖਦਿਆਂ ਪੰਜ ਸੱਤ ਮਿੰਟਾਂ ਦੇ ਵਿੱਚ ਸੱਤ ਅੱਠ ਵੱਡੀਆਂ ਟਿਗਾ ਡਿੱਗ ਕੇ ਦਰਿਆ ਵਿੱਚ ਸਮਾ ਗਈਆਂ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਥਾਂ ਤੇ ਦਰਿਆ ਨੇ ਜ਼ਮੀਨ ਨੂੰ ਸਭ ਤੋਂ ਵੱਧ ਖੋਰਾ ਲਗਾਇਆ ਹੈ, ਉੱਥੇ ਨਜ਼ਦੀਕ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਤੋਂ ਬਿਜਲੀ ਘਰ ਨੂੰ ਬਿਜਲੀ ਸਪਲਾਈ ਕਰਦੀ ਟਾਵਰ ਟਰਾਂਸਮਿਸ਼ਨ ਲਾਈਨ ਦਾ ਸਭ ਤੋਂ ਵੱਡਾ ਟਾਵਰ ਮੌਜੂਦ ਹੈ, ਜੋ ਕਿ ਦਰਿਆ ਬਿਆਸ ਵੱਲੋਂ ਲਗਾਈ ਜਾ ਰਹੀ ਢਾਹ ਕਾਰਨ ਕੁਝ ਹੀ ਦੂਰੀ ਤੇ ਰਹਿ ਗਿਆ ਹੈ। ਪਰ ਹਾਲੇ ਤੱਕ ਥਰਮਲ ਪਲਾਂਟ ਦੇ ਅਧਿਕਾਰੀਆਂ ਨੇ ਨਾ ਹੀ ਪੰਜਾਬ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਇਸ ਟਾਵਰ ਨੂੰ ਬਚਾਉਣ ਲਈ ਕੋਈ ਕਾਰਵਾਈ ਕੀਤੀ ਹੈ।
ਇਹ ਜੀ ਸਾਡੇ ਦਰਿਆ ਨੇ ਸਾਡੀਆਂ ਪੈਲੀਆਂ ਨੂੰ ਬਹੁਤ ਜ਼ਿਆਦਾ ਢਾਹ ਲਾਈ ਆ ਤੇ ਸਾਡੇ ਅੱਗੇ ਘਰ ਆ, ਡੇਰੇ ਆ, ਮਾਲ ਡੰਗਰ ਆ ਸਾਡਾ, ਉਹਨੂੰ ਵੀ ਨੁਕਸਾਨ ਹੋਊਗਾ। ਇਹ ਅੱਗੇ ਜੀ ਬਿਜਲੀ ਦਾ ਟਾਵਰ ਆ, ਬਿਜਲੀ ਦਾ ਟਾਵਰ ਪੰਦਰਾਂ ਮਿੰਟ ਪੰਦਰਾਂ ਮੀਟਰ ਦੂਰ ਰਹਿ ਗਿਆ ਵਾ ਟਾਵਰ ਦਰਿਆ ਦਾ, ਉਹ ਟਾਵਰ ਵੀ ਡਿੱਗਣ ਦਾ ਖਤਰਾ ਵਾ। ਅਸੀਂ ਇਹ ਮੰਤਰੀ ਸਾਡੇ ਕੋਲ ਆਉਂਦੇ ਆ, ਆਣ ਕੇ ਵੋਟਾਂ ਬਟਾਰਨ ਦੀ ਬਟੋਰਦੇ ਆ ਤੇ ਮੁੜ ਕੇ ਸਾਨੂੰ ਆਖਦੇ ਅਸੀਂ ਤੁਹਾਡਾ ਨਹਿਰੀ ਰੂਪ ਦਰਿਆ ਕਰ ਦਾਂਗੇ। ਇਹ ਸਾਨੂੰ ਕਿਸੇ ਨੇ ਨਹੀਂ ਅੱਜ ਤੱਕ ਇੱਥੇ ਪੁੱਛਿਆ। ਇਹ ਸਾਡੀਆਂ ਪੈਲੀਆਂ ਨੂੰ ਢਾਹ ਲੱਗੀ ਆ ਤੇ ਕਈ ਮਰਬੇ ਪੈਲੀਆਂ ਦੇ ਦਰਿਆ ਦੇ ਵਿੱਚ ਵਹਿ ਗਏ ਆ। ਅਸੀਂ ਗੌਰਮੈਂਟ ਤੋਂ ਮੰਗ ਕਰਦੇ ਹਾਂ ਕਿ ਇਹ ਦਰਿਆ ਨੂੰ ਕੰਟਰੋਲ ਕੀਤਾ ਜਾਵੇ ਤੇ ਸਾਡੀਆਂ ਪੈਲੀਆਂ ਬਚਾਈਆਂ ਜਾਣ। ਇਹ ਬਿਜਲੀ ਦੀ ਲਾਈਨ ਜਿਹੜੀ ਸੁਲਤਾਨਪੁਰ ਵਾਲੀ ਆ ਰਹੀ ਆ, ਜੇ ਇਹਨਾਂ ਟਾਵਰ ਦਾ ਕੋਈ ਬੰਦੋਬਸਤ ਗੌਰਮੈਂਟ ਨੇ ਨਹੀਂ ਕਰਨਾ, ਇਹ ਲਾਈਨ ਵੀ ਬੰਦ ਕੀਤੀ ਜਾਵੇ। ਇਹ ਪਿੰਡ ਸਫਦਰਪੁਰ ਦੇ ਵਿੱਚ ਦੀ ਜਿਹੜੀ ਇਹਨਾਂ ਲਾਈਨ ਲੰਘਾਈ ਆ ਸੁਲਤਾਨਪੁਰ ਤੋਂ ਗੋਇੰਦਵਾਲ ਸਾਹਿਬ ਨੂੰ।